ਮੈਂ ਧੰਨਵਾਦ ਕਰਦਾ, ਸਾਡੇ ਸਰਦਾਰ ਸਰਵਣ ਸਿੰਘ ਹੋਣੀਂ ਆਏ ਰਾਜਸਥਾਨ ਤੋਂ। ਇਹਨਾਂ ਦਾ ਪਿਛੋਕੜ ਜਿਹੜਾ ਵਾ ਪੰਜਾਬ ਦਾ ਆ। ਇਹਨਾਂ ਦੇ ਦਾਦਾ ਜੀ ਗਏ ਸਨ ਇੱਥੋਂ ਬ੍ਰਹਮਪੁਰੇ ਤੋਂ ਰਾਜਸਥਾਨ ਦੇ ਵਿੱਚ। ਜਦੋਂ ਗੰਗ ਕਨਾਲ ਨਹਿਰ ਨਿਕਲੀ ਆ, ਪਾਣੀ ਦਾ ਰਾਜਸਥਾਨ ਦੇ ਵਿੱਚ ਇੰਤਜ਼ਾਮ ਹੋਇਆ, ਤੇ ਉਦੋਂ ਰਾਜਸਥਾਨ ਦੇ ਜਿਹੜੇ ਕਿਸਾਨ ਸੀ, ਉਹਨਾਂ ਨੂੰ ਖੇਤੀ ਕਰਨ ਦੀ ਜਾਚ ਇਹਨਾਂ ਲੋਕਾਂ ਨੇ ਜਾ ਕੇ ਸਿਖਾਈ, ਪੰਜਾਬੀਆਂ ਨੇ। ਇਹ ਪੰਜਾਬੀ ਗਏ ਤੇ ਫਿਰ ਰਾਜਸਥਾਨ 'ਚ ਫਸਲ ਹੋਣ ਲੱਗੀ ਆ। ਇਹ ਪੰਜਾਬੀਆਂ ਨੇ ਕੱਲਾ ਇਹ ਨਹੀਂ ਵੀ ਪੰਜਾਬ ਦੇ ਵਿੱਚ ਫਸਲ ਬੀਜ ਕੇ ਪੂਰੇ ਦੇਸ਼ ਦਾ ਢਿੱਡ ਭਰਿਆ, ਪੰਜਾਬੀਆਂ ਨੇ ਪੂਰੇ ਦੇਸ਼ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ, ਹਰ ਥਾਂ ਤੇ ਜਾ ਕੇ ਜਿੱਥੇ ਬੰਜਰ ਜ਼ਮੀਨਾਂ ਪਈਆਂ ਸੀ, ਉਹਨਾਂ ਨੂੰ ਵਾਹ ਵਾਹ ਕੇ, ਜੋਤ ਜੋਤ ਕੇ, ਪਾਣੀ ਨਾਲ ਸਿੰਜ ਕੇ, ਆਪਦੇ ਪਸੀਨੇ ਨਾਲ ਤੇ ਖੂਨ ਨਾਲ ਸਿੰਜ ਕੇ ਫਸਲਾਂ ਪੈਦਾ ਕੀਤੀਆਂ ਤੇ ਉੱਥੇ ਹਰ ਕਮਿਊਨਿਟੀ ਨੂੰ ਖੇਤੀ ਕਰਨ ਦੀ ਜਾਚ ਸਿਖਾਈ। ਇਹ ਪੰਜਾਬੀ ਯੋਧੇ ਆ, ਜਿੱਥੇ ਜਾ ਕੇ ਮੋਰਚੇ ਲਾ ਦੇਣ, ਜਿੱਥੇ ਜਾ ਕੇ ਝੰਡੇ ਗੱਡ ਦੇਣ, ਉੱਥੇ ਫਿਰ ਫਤਿਹ ਹੋ ਜਾਂਦਾ ਮੈਦਾਨ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਰਦਾਰ ਸਰਵਣ ਸਿੰਘ ਹੋਣਾਂ ਦਾ। ਇਹ ਲਗਾਤਾਰ ਸਾਡੇ ਜਿਹੜੇ ਹੜ੍ਹ ਪੀੜਤ ਇਲਾਕੇ, ਉਹਦੇ ਵਿੱਚ ਸੇਵਾ ਕਰ ਰਹੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ, ਪਾਰਟੀ ਵਰਕਰਾਂ ਨੂੰ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਰਪੰਚ ਸਾਹਿਬ, ਸਾਡੇ ਵਰਕਰ ਸਾਰਿਆਂ ਨੇ ਰਲ ਮਿਲ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਤੇ ਪਹਿਲਾਂ ਹੜ੍ਹ ਪੀੜਤ ਜਿਹੜੇ ਇਲਾਕੇ ਸਨ, ਉੱਥੇ ਕਿਸਾਨਾਂ ਦੀ, ਭਰਾਵਾਂ ਦੀ ਮਦਦ ਕੀਤੀ। ਤੇ ਉਹਦੇ ਬਾਅਦ ਹੁਣ ਜਿਵੇਂ ਪਾਣੀ ਲੱਥਦਾ ਪਿਆ ਵਾ, ਸਾਡੇ ਇਲਾਕੇ ਦੇ ਵਿੱਚ ਇੱਥੇ ਪੈਂਦਾ ਸਤਲੁਜ ਤੇ ਬਿਆਸ ਦਰਿਆ, ਤੇ ਜਿੱਥੋਂ ਹਰੀਕੇ ਹੈੱਡ ਤੋਂ ਡਾਊਨ ਸਟਰੀਮ ਆ, ਉਧਰਲੇ ਪਾਸੇ ਅਜੇ ਵੀ ਲਗਭਗ ਕੱਲ੍ਹ ਤੇ 1.5 ਲੱਖ ਕਿਊਸਿਕ ਪਾਣੀ ਚੱਲਦਾ ਪਿਆ ਸੀ, ਅੱਜ ਲੱਗਦਾ ਵੀ 60,000 ਕਿਊਸਿਕ ਪਾਣੀ ਰਹਿ ਗਿਆ ਵਾ। ਤੇ ਹੌਲੀ ਹੌਲੀ ਚਲੋ ਪ੍ਰਮਾਤਮਾ ਕਿਰਪਾ ਕਰੂਗਾ, ਪਿੱਛੇ ਬਰਸਾਤ ਬੰਦ ਹੋਵੇ ਤੇ ਪਾਣੀ ਬੰਦ ਹੋਵੇ। ਹੁਣ ਅਸੀਂ ਸਫਾਈ ਅਭਿਆਨ ਤਹਿਤ ਪਿੰਡਾਂ ਦੇ ਰਸਤੇ, ਪਿੰਡਾਂ ਦੇ ਵਿੱਚ ਜਿਹੜੇ ਘਰ ਬਣੇ ਆ ਦਰਿਆ ਵਾਲੇ ਪਾਸੇ, ਉਹਨਾਂ ਦੀ ਸਾਫ਼ ਸਫਾਈ ਕਰਦੇ ਪਏ ਆ। ਇਹ ਕਿਉਂ ਮੁਹਿੰਮ ਚਲਾਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ? ਇਹਦੀ ਬੜੀ ਵੱਡੀ ਲੋੜ ਸੀ, ਕਿਉਂਕਿ ਜਦੋਂ ਪਾਣੀ ਸੁੱਕਦਾ ਨਾ, ਜਦੋਂ ਪਾਣੀ ਇੱਕ ਜਗ੍ਹਾ ਤੇ ਖੜਦਾ, ਫਿਰ ਉਹ ਮੁਸ਼ਕ ਮਾਰਦਾ ਪਾਣੀ ਵਿੱਚ, ਕਈ ਤਰ੍ਹਾਂ ਦੇ ਪਸ਼ੂ ਪੰਛੀ ਉਹ ਮਰੇ ਹੁੰਦੇ ਆ, ਸਮੈਲ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਹੁੰਦਾ। ਉਹਦੇ ਤਹਿਤ ਅਸੀਂ ਫੋਗਿੰਗ ਮਸ਼ੀਨਾਂ ਲਿਆ ਕੇ ਉਹ ਸਪਰੇਅ ਕਰਦੇ ਪਏ ਆ ਵੀ ਕੋਈ ਮੱਛਰ ਮੱਖੀ ਨਾ ਰਵੇ ਤੇ ਜੇ ਕੋਈ ਬਿਮਾਰੀ ਪੈਦਾ ਹੁੰਦੀ ਹੈ ਤੇ ਉਹ ਬਿਮਾਰੀ ਵੀ ਖਤਮ ਹੋਵੇ। ਤੇ ਨਾਲ ਅਸੀਂ ਰਸਤਿਆਂ ਦੇ ਉੱਤੇ ਜਿਵੇਂ ਭਲ ਜੰਮੀ ਆ, ਕਿਤੇ ਮਿੱਟੀ ਜੰਮੀ ਆ, ਕਿਤੇ ਰੇਤ ਜੰਮੀ ਆ, ਘਰਾਂ ਦੇ ਵਿੱਚ ਭਲ ਪਈ ਆ, ਉਹਦੀ ਸਫਾਈ ਕਰਦੇ ਪਏ ਆ, ਰਸਤੇ ਸਾਫ਼ ਕਰਦੇ ਪਏ ਆ, ਘਰਾਂ ਦੇ ਵਿੱਚ ਸਫਾਈ ਕਰਦੇ ਪਏ ਆ। ਹੁਣ ਸਾਡੇ ਹਲਕੇ ਦੇ ਜਿਹੜੇ ਪਿੰਡ ਨੇ ਨਾ, ਤਕਰੀਬਨ 20 ਪਿੰਡ ਅਫੈਕਟਡ ਹੋਏ ਆ। 20 ਪਿੰਡਾਂ ਦੇ ਵਿੱਚੋਂ ਇੱਕ ਪੂਰੇ ਦਾ ਪੂਰਾ ਪਿੰਡ ਜਿਹੜਾ ਪਾਰਲਾ ਜੱਲੋਕੇ ਆ, ਉਹ ਕੱਲਾ ਦਰਿਆ ਦੇ ਵਿੱਚ ਘਰ ਬਣੇ ਆ। ਬਾਕੀ ਜਿਹੜੇ 20 ਪਿੰਡ ਆ, ਉਹਨਾਂ ਚੋਂ ਕਿਸੇ ਪਿੰਡ ਚੋਂ ਕੋਈ 20 ਘਰ ਆ ਦਰਿਆ ਵਾਲੇ ਪਾਸੇ ਬਣੇ, ਕਿਤੇ 10 ਘਰ ਆ, ਵੀ ਬਹੁਤੇ ਘਰ ਨਹੀਂ ਗੇ ਬਣੇ ਇੱਧਰਲੇ ਬੰਨੇ, ਘਰ ਬੰਨੋਂ ਦੂਜੇ ਬੰਨੇ ਆ। ਵੀ ਟੋਟਲ ਮਿਲਾ ਕੇ ਕੁੱਲ 500-700 ਘਰ ਹੋਊਗਾ ਜਿਹੜਾ ਦਰਿਆ ਵਾਲੇ ਪਾਸੇ ਬਣਿਆ ਵਾ, ਬੰਨੋਂ ਦਰਿਆ ਵਾਲੇ ਪਾਸੇ ਨੂੰ। ਬਾਕੀ ਇਹਨਾਂ ਜਿਨ੍ਹਾਂ ਦੇ ਘਰ ਪਾਸੇ ਵੀ ਬਣੇ ਆ ਨਾ, 10,000 ਕਿੱਲਾ ਤਕਰੀਬਨ ਜ਼ਮੀਨ, 12,000 ਕਿੱਲਾ ਫਸਲ ਬਰਬਾਦ ਹੋਈ ਆ, ਜਿਹਦੇ 'ਚ ਫਸਲ ਨੂੰ ਵੀ ਸਾਰਾ ਨੁਕਸਾਨਿਆ ਗਿਆ, ਸਾਰਾ ਕੰਮ ਖਤਮ ਹੋ ਗਿਆ ਤੇ ਨਾਲ ਜ਼ਮੀਨ ਨੂੰ ਵੀ ਬੜੀ ਕਿਤੇ ਢਾਹ ਲੱਗ ਗਈ ਆ, ਕਿਤੇ 10-10 ਫੁੱਟ ਰੇਤ ਚੜ੍ਹ ਗਈ ਆ, ਕਿਤੇ 10-10 ਫੁੱਟ ਟੋਏ ਪੈ ਗਏ ਆ। ਤੇ ਉਸੇ ਕਰਕੇ ਅਸੀਂ ਆਪਦੇ ਭਰਾਵਾਂ ਕੋਲ ਆਉਂਦੇ ਪਏ ਆ। ਨਾਲ ਅਸੀਂ ਗ੍ਰਾਮ ਸਭਾ ਦੇ ਇਜਲਾਸ ਵੀ ਸੱਦਾਂਗੇ ਤੇ ਜਿਹੜਾ ਸਪੈਸ਼ਲ ਗਰਦਾਵਰੀ ਹੋ ਕੇ ਮੁਆਵਜ਼ਾ ਮਿਲਣਾ ਸਾਡੇ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ, ਉਹਦੇ 'ਚ ਅਸੀਂ ਹਰ ਪਿੰਡ 'ਚੋਂ ਪੰਜ ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹ ਅਸੀਂ ਸਾਡੇ ਆਪਣੀ ਪਾਰਟੀ ਦੇ ਆਗੂ ਨਾਲ ਦੂਜੀਆਂ ਪਾਰਟੀਆਂ ਦੇ, ਅਕਾਲੀ ਦਲ ਦੇ, ਕਾਂਗਰਸ ਦੇ, ਹੋਰ ਪਾਰਟੀਆਂ ਦੇ ਬੰਦੇ ਵੀ ਵਿੱਚ ਪਾਵਾਂਗੇ ਵੀ ਕਿਸੇ ਨਾਲ ਕੋਈ ਪੱਖਪਾਤ ਨਾ ਹੋਵੇ ਤੇ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਉਹਦਾ ਇੱਕ ਇੱਕ ਰੁਪਈਆ ਮੁਆਵਜ਼ਾ ਜੋ ਵੀ ਬਣਦਾ ਉਹ ਉਸ ਕਿਸਾਨ ਦੇ ਖਾਤੇ 'ਚ ਆਵੇ। ਜੇ ਕਿਸੇ ਕਿਸਾਨ ਦਾ 1 ਕਿੱਲਾ, 1 ਕਨਾਲ, 1 ਮਰਲਾ ਨਾ, ਉਹਦਾ 1 ਕਿੱਲੇ, 1 ਕਨਾਲ, 1 ਮਰਲੇ ਦਾ ਜੋ ਰੁਪਈਆ ਰੁਪਈਆ ਵੀ ਬਣਦਾ ਉਹ ਕਿਸਾਨ ਦੇ ਖਾਤੇ 'ਚ ਪਵੇ। ਕਿਸੇ ਦਾ 1 ਰੁਪਈਆ ਨਹੀਂ ਰਹਿਣ ਦੇਵਾਂਗੇ। ਤੇ ਨਾਲ ਜਿਹੜਾ ਸਫਾਈ ਅਭਿਆਨ ਆ, ਇਹ ਅਸੀਂ ਲਗਾਤਾਰ ਜਾਰੀ ਰੱਖਾਂਗੇ। ਆਪਦੇ ਪਿੰਡ ਦੇ ਆਗੂਆਂ ਨਾਲ, ਆਪਦੇ ਸਾਥੀਆਂ ਨਾਲ ਮਿਲ ਕੇ ਸਭ ਜਿਹੜੇ ਰਸਤੇ ਅਫੈਕਟਡ ਹੋਏ ਆ, ਘਰਾਂ ਦੇ ਵਿੱਚ ਰੇਤ ਪਈ ਆ, ਪਲ ਪਈ, ਉਹ ਸਾਰੀ ਸਫਾਈ ਕਰਾਂਗੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਾ।